ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਜਗਤ ਪਿਤਾ ਜਗਤ ਰਹਿਬਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਰੇ ਵਿਚਾਰ ਕਰਾਂਗਾ। ਸਤਿਗੁਰਾਂ ਨੂੰ ਇਸ ਸੰਸਾਰ ਦੇ ਲੋਕਾਂ ਨੇ ਚਮਾਰ ਆਖ ਕੇ ਸੰਬੋਧਨ ਕੀਤਾ ਤੇ ਸਤਿਗੁਰਾਂ ਨੇ ਉਹ ਚਮਾਰ ਸ਼ਬਦ ਆਪਣੇ ਨਾਮ ਦੇ ਨਾਲ ਹੀ ਲਗਾ ਲਿਆ। ਜਦੋਂ ਅਸੀਂ ਸਤਿਗੁਰਾਂ ਦੀ ਬਾਣੀ ਪੜ੍ਹਦੇ ਹਾਂ ਤਾਂ ਬਾਣੀ ਦੇ ਵਿੱਚ ਬਹੁਤ ਜਗ੍ਹਾ ਤੇ ਤਕਰੀਬਨ ਹਰ ਸ਼ਬਦ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਚਮਾਰ ਸ਼ਬਦ ਲਗਾਉਂਦੇ ਨੇ। ਕਹਿ ਰਵਿਦਾਸ ਖਲਾਸ ਚਮਾਰਾ, ਚਮਰਟਾ ਗਾਂਠ ਨਾ ਜਨਈ। ਮਤਲਬ ਸਤਿਗੁਰਾਂ ਨੇ ਉਹ ਚਮਾਰ ਸ਼ਬਦ ਨੂੰ ਆਪਣੇ ਜੀਵਨ ਦਾ ਇੱਕ ਗਹਿਣਾ ਬਣਾ ਲਿਆ। ਪਰ ਸਤਿਗੁਰਾਂ ਨੇ ਇਹ ਸਪਸ਼ਟ ਕਰ ਦਿੱਤਾ, ਕਲੀਅਰ ਕਰ ਦਿੱਤਾ, ਉਹ ਬਾਣੀ ਦੇ ਵਿੱਚ ਕੀਤਾ, ਖੁਦ ਕੀਤਾ ਕਿ ਭਾਈ ਮੈਂ ਇਕੱਲਾ ਚਮਾਰ ਨਹੀਂ ਹਾਂ, ਇਹ ਜਿੰਨਾ ਸੰਸਾਰ ਹੈ, ਜਿੰਨਾ ਜਗਤ ਹੈ, ਇਹ ਸਾਰਾ ਹੀ ਚਮਾਰ ਹੈ। ਲੋ ਗੁਰੂ ਪਿਆਰਿਓ, ਆਓ ਆਪਾਂ ਸਤਿਗੁਰਾਂ ਦੀ ਬਾਣੀ ਤੋਂ ਸਮਝਣ ਦਾ ਯਤਨ ਕਰਾਂਗੇ। ਸੋਰਠ ਰਾਗ ਦੇ ਵਿੱਚ ਭਗਤ ਰਵਿਦਾਸ ਜੀ ਦੇ ਸਿਰਲੇਖ ਹੇਠ 659 ਸਫੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 659 ਤੇ ਇਹ ਸ਼ਬਦ ਸੁਭਾਇਮਾਨ ਹੈ, ਜਿਸ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਬਿਲਕੁਲ ਸਪਸ਼ਟ ਕਰ ਦਿੰਦੇ ਨੇ ਕਿ ਭਾਈ ਚਮਾਰ ਕੌਣ ਹੈ। ਤੁਸੀਂ ਮੈਨੂੰ ਚਮਾਰ ਆਖ ਰਹੇ ਹੋ ਕਿਉਂਕਿ ਮੈਂ ਜੋੜੇ ਗੰਢਦਾ, ਜੁੱਤੀਆਂ ਗੰਢਦਾ, ਸਾਡਾ ਇਹ ਵਪਾਰ ਹੈ, ਕਿੱਤਾ ਹੈ, ਸਾਡੇ ਪੁਰਖੇ ਵੀ ਇਹ ਕੰਮ ਕਰਦੇ ਆਏ ਸੀ ਤੇ ਸਾਡੇ ਇਸ ਤਬਕੇ ਨੂੰ, ਇਸ ਲੋਕਾਂ ਨੂੰ ਤੁਸੀਂ ਚਮਾਰ ਆਖ ਕੇ ਸੰਬੋਧਨ ਕਰਦੇ ਹੋ। ਪਰ ਇੱਕ ਗੱਲ ਦਾ ਮੈਨੂੰ ਜਵਾਬ ਦਿਓ, ਚਮਾਰ ਤਾਂ ਤੁਸੀਂ ਵੀ ਹੋ, ਕਿਵੇਂ ਹੋ? ਸਤਿਗੁਰਾਂ ਨੇ ਬਾਣੀ ਦੇ ਵਿੱਚ ਇਹ ਸਵਾਲ ਕੀਤਾ। ਸਤਿਗੁਰ ਕਹਿੰਦੇ ਚਮਰਟਾ ਗਾਂਠ ਨਾ ਜਨਈ, ਲੋਗ ਗਠਾਵੇਂ ਪਨਹੀ। ਚਮਰਟਾ ਮਤਲਬ ਚਮਾਰ, ਗਾਂਠ ਨਾ ਜਨਈ, ਮੈਂ ਜੁੱਤੀਆਂ ਨੂੰ ਗੰਢਣਾ ਜਾਣਦਾ ਹੀ ਨਹੀਂ ਹਾਂ। ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਵੇਖੋ ਸਤਿਗੁਰਾਂ ਨੇ ਬਾਣੀ ਦੇ ਵਿੱਚ ਸਮਝਾਉਣ ਦੇ ਲਈ ਸਾਨੂੰ ਇਹ ਸ਼ਬਦ ਵਰਤਿਆ, ਨਹੀਂ ਤਾਂ ਸਤਿਗੁਰਾਂ ਦਾ ਇਹ ਕਿੱਤਾ ਸੀ। ਅੱਜ ਵੀ ਬਨਾਰਸ ਦੇ ਵਿੱਚ, ਕਾਂਸ਼ੀ ਦੇ ਵਿੱਚ ਉਹ ਇਮਲੀ ਦਾ ਬੂਟਾ ਹੈ, ਜਿਸ ਬੂਟੇ ਦੇ ਹੇਠ ਬੈਠ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੋੜੇ ਗੰਢਿਆ ਕਰਦੇ ਸਨ, ਕਿਰਤ ਕਰਿਆ ਕਰਦੇ ਸਨ। ਹਾਂ, ਜਿਵੇਂ ਜਿਵੇਂ ਸਤਿਗੁਰਾਂ ਦੀ ਸ਼ੋਭਾ ਵੱਧਦੀ ਗਈ, ਸਤਿਗੁਰੂ ਉਸ ਸਮੇਂ ਪ੍ਰਚਾਰ ਫੇਰੀਆਂ ਤੇ ਵੀ ਗਏ ਨੇ, ਪਰ ਸਤਿਗੁਰਾਂ ਨੇ ਕਿਰਤ ਨਹੀਂ ਛੱਡੀ, ਕਿਰਤ ਨੂੰ ਮੁੱਖ ਰੱਖਿਆ। ਸਤਿਗੁਰੂ ਕਹਿੰਦੇ ਚਮਰਟਾ ਮੈਂ ਗਰੀਬ ਚਮਾਰ, ਗਾਂਠ ਨਾ ਜਨੀ, ਮੈਨੂੰ ਤਾਂ ਜੋੜੇ ਗੰਢਣੇ ਨਹੀਂ ਆਉਂਦੇ।
ਲੋਗ ਗਠਾਵੇਂ ਪਨਹੀ। ਇਹ ਜਿਹੜੇ ਲੋਕ ਨੇ ਸੰਸਾਰ ਦੇ, ਇਹ ਜੁੱਤੀ ਗੰਢ ਰਹੇ ਨੇ, ਇਹ ਗੰਢ ਰਹੇ ਨੇ ਜੁੱਤੀਆਂ, ਮੈਂ ਨਹੀਂ ਜੁੱਤੀਆਂ ਗੰਢਦਾ। ਸੋ ਗੁਰੂ ਰਵਿਦਾਸ ਮਹਾਰਾਜ ਜੀ ਇੱਥੇ ਅਲੰਕਾਰ ਵਰਤ ਕੇ ਸਮਝਾ ਰਹੇ ਨੇ ਜੁੱਤੀ ਕਿਹੜੀ ਹੈ। ਸਤਿਗੁਰ ਇੱਥੇ ਸਰੀਰ ਰੂਪੀ ਜੁੱਤੀ ਆਖਦੇ ਨੇ, ਸਰੀਰ ਨੂੰ ਜੁੱਤੀ ਆਖਦੇ ਨੇ। ਮੈਂ ਕਿਰਤ ਕਰਦਾ, ਮੈਂ ਮਿਹਨਤ ਕਰਦਾ, ਮੈਂ ਕੰਮ ਕਰਦਾ, ਮੈਨੂੰ ਕਹਿੰਦੇ ਤੂੰ ਜੋੜੇ ਗੰਢਦਾ, ਤੂੰ ਚਮਿਆਰ ਹੈ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਜੇ ਮੈਂ ਜੋੜੇ ਗੰਢਣ ਦੇ ਨਾਲ ਚਮਾਰ ਹਾਂ ਤਾਂ ਤੁਸੀਂ ਵੀ ਆਪਣੀ ਸਰੀਰ ਰੂਪੀ ਜੁੱਤੀ ਨੂੰ ਗੰਢ ਰਹੇ ਹੋ, ਤੁਸੀਂ ਚਮਾਰ ਕਿਉਂ ਨਹੀਂ ਹੋਏ ਬਈ? ਤੁਸੀਂ ਵੀ ਚਮਾਰ ਹੋ। ਹਰ ਇੱਕ ਮਨੁੱਖ ਜਿਹੜਾ ਆਪਣੇ ਸਰੀਰ ਰੂਪੀ ਜੁੱਤੀ ਨੂੰ ਆਹਰ ਦੇ ਵਿੱਚ ਲਾ ਰਿਹਾ, ਇਹਨੂੰ ਵਧਾ ਫੁਲਾ ਰਿਹਾ, ਇਹਦੇ ਹੀ ਕੰਮ ਵਿੱਚ ਲੱਗ ਰਿਹਾ ਹੈ, ਤੇ ਉਹ ਹਰੇਕ ਚਮਾਰ ਹੈ। ਚਮਰ ਟਾਗਾ ਆਂਠ ਨਾ ਜਨਈ ਲੋਕ ਗਠਾਵੇਂ ਪਨਹੀ। ਲੋਕ ਤਾਂ ਆਪਣੀ ਜੁੱਤੀਆਂ ਨੂੰ ਗੰਢ ਰਹੇ ਨੇ, ਆਪਣੇ ਸਰੀਰਾਂ ਨੂੰ ਗੰਢ ਰਹੇ ਨੇ। ਕਿਵੇਂ ਗੰਢ ਰਹੇ ਨੇ, ਇਹ ਪੂਰੇ ਸ਼ਬਦ ਵਿੱਚ ਸਤਿਗੁਰਾਂ ਨੇ ਜ਼ਿਕਰ ਕੀਤਾ। ਮੈਂ ਇੱਥੇ ਇੱਕ ਬੇਨਤੀ ਕਰਦੇ ਹਾਂ, ਇਹ ਪਤਾ ਨਹੀਂ ਲਾਈਨਾਂ ਕਿੱਥੇ ਲਿਖੀਆਂ ਨੇ, ਕਿਹਨੇ ਲਿਖੀਆਂ ਨੇ, ਪਰ ਬੜੀਆਂ ਬਾਕਮਾਲ ਲਿਖੀਆਂ ਨੇ। ਕਹਿੰਦੇ ਚਮਾਰ ਕੌਣ ਹੈ? ਹਾਡ ਮਾਸ ਔਰ ਰਕਤ ਕਾ ਬਨਾ ਜੇ ਆਕਾਰ, ਆਂਖ ਪਸਾਰ ਕਰ ਦੇਖ ਲੋ ਸਾਰਾ ਜਗਤ ਚਮਾਰ। ਇਹ ਸਾਰਾ ਸੰਸਾਰ ਹੀ ਚਮਾਰ ਹੈ। ਜਿਹਨੂੰ ਹੱਡ ਲੱਗਿਆ, ਮਾਸ ਲੱਗਿਆ, ਚੰਮ ਲੱਗਿਆ, ਉਹ ਸਾਰੇ ਹੀ ਚਮਾਰ ਨੇ। ਇਹਦੇ ਵਿੱਚ ਸਾਰਾ ਸੰਸਾਰ ਹੀ ਆ ਜਾਂਦਾ ਹੈ। ਪਰ ਮੈਂ ਇੱਥੇ ਬੇਨਤੀ ਕਰਦੇ ਆ, ਸਾਰੀ ਦੁਨੀਆ ਭਾਵੇਂ ਚਮਾਰ ਹੋ ਸਕਦੀ ਹੈ, ਪਰ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਬੇਗਮਪੁਰੇ ਦਾ ਉਹ ਰੁਤਬਾ ਲੈ ਕੇ ਬੈਠੇ ਨੇ, ਉਹ ਚਮਾਰ ਬਿਰਲਾ ਹੀ ਹੋ ਸਕਦਾ। ਤਾਂ ਹੀ ਤਾਂ ਆਖਿਆ ਸਤਿਗੁਰਾਂ ਨੇ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਸਾਡੀ ਅਵਸਥਾ ਤੱਕ ਪਹੁੰਚਣ ਵਾਲਾ ਅਸਲੀ ਚਮਾਰ ਹੈ, ਅਸਲੀ ਬੇਗਮਪੁਰੇ ਦਾ ਵਾਸੀ ਹੈ। ਇਸ ਕਰਕੇ ਭਾਈ ਇੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਸੇ ਜਾਤ ਨੂੰ ਪ੍ਰਮੋਟ ਨਹੀਂ ਕਰ ਰਹੇ। ਇੱਥੇ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਸਰੀਰ ਰੂਪੀ ਚੰਮ ਦੀ ਗੱਲ ਕਰ ਰਹੇ ਨੇ, ਜਿਹੜੇ ਚੰਮ ਦਾ ਸਤਿਗੁਰ ਸੱਚੇ ਪਾਤਸ਼ਾਹ ਜੀ ਕੰਮ ਕਰਦੇ ਸਨ। ਸਤਿਗੁਰ ਸੱਚੇ ਪਾਤਸ਼ਾਹ ਜੀ ਜੋੜੇ ਗੰਢਦੇ ਸਨ। ਉਸ ਸਮੇਂ ਜੋੜੇ ਚਮੜੇ ਦੇ ਬਣਾਏ ਜਾਂਦੇ ਸਨ। ਅੱਜ ਵੀ ਬਹੁਤ ਸਾਰੇ ਐਸੇ ਜੋੜੇ ਨੇ, ਵਸਤਰ ਨੇ, ਜਾਂ ਬਹੁਤ ਸਾਰਾ ਐਸਾ ਮਟੀਰੀਅਲ ਹੈ ਜਿਹੜਾ ਚਮੜੇ ਦਾ ਬਣਦਾ ਹੈ। ਕੀ ਅਸੀਂ ਉਹਨਾਂ ਨੂੰ ਚਮਾਰ ਕਹਿੰਦੇ ਹਾਂ? ਆ ਬਾਟਾ ਕੰਪਨੀ ਕਿੰਨੀ ਮਸ਼ਹੂਰ ਹੈ, ਇਹਦਾ ਮਾਲਕ ਵੇਖੋ, ਕੀ ਉਹ ਚਮਾਰ ਹੈ? ਕਹਿਣ ਦਾ ਮਤਲਬ ਇਹ ਹੈ ਵੀ ਇਹ ਜਾਤ ਜਿਹੜੀ ਬਣਾਈ ਗਈ ਹੈ ਕਿੱਤਿਆਂ ਦੇ ਆਧਾਰ ਤੇ ਬਣਾਈ ਗਈ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਵੀ ਹਾਂ ਮੈਂ ਚਮਾਰ ਹਾਂ, ਪਰ ਹੇ ਸੰਸਾਰ ਦੇ ਲੋਕੋ ਤੁਸੀਂ ਵੀ ਵੇਖੋ ਆਪਣੇ ਵੱਲ, ਚਮਾਰ ਤੁਸੀਂ ਵੀ ਹੋ। ਮੈਂ ਕਿਰਤ ਕਰਨ ਲਈ ਚੰਮ ਦੀਆਂ ਜੁੱਤੀਆਂ ਗੰਢਦਾ, ਤੁਸੀਂ ਆਪਣਾ ਜੀਵਨ ਉਹ ਕਰਨ ਦੇ ਲਈ, ਜੀਵਨ ਬਤੀਤ ਕਰਨ ਦੇ ਲਈ ਸਰੀਰ ਰੂਪੀ ਜੁੱਤੀਆਂ ਨੂੰ ਗੰਢ ਰਹੇ ਹੋ।
ਮਹਾਰਾਜ ਕਹਿ ਰਹੇ ਨੇ, ਚਮਰਟਾ ਗਾਂਠ ਨਾ ਜਾਣਈ ਲੋਕ ਗਠਾਵੈਂ ਪਨਹੀ। ਮੈਂ ਸਰੀਰ ਰੂਪੀ ਜੁੱਤੀ ਨੂੰ ਨਹੀਂ ਗੰਢਦਾ, ਜਿਵੇਂ ਲੋਕ ਆਪਣੇ ਜੁੱਤੀਆਂ ਨੂੰ, ਸਰੀਰ ਨੂੰ ਗੰਢਣ ਲੱਗੇ ਹੋਏ ਨੇ। ਕਿਵੇਂ ਗੰਢਣ ਲੱਗੇ ਹੋਏ ਨੇ? ਰਹਾਉ ਆ ਜਾਂਦਾ ਹੈ। ਰਹਾਉ ਤੋਂ ਅਗਲੀਆਂ ਲਾਈਨਾਂ ਦੇ ਵਿੱਚ, ਅਗਲੀਆਂ ਪੰਕਤੀਆਂ ਵਿੱਚ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਨੇ, ਆਰ ਨਹੀਂ ਜਿਹੇ ਤੋਪੋਂ ਨਹੀਂ ਰਾਂਬੀ ਠਾਉ ਰੋਪੋਂ। ਮੇਰੇ ਕੋਲੇ ਆਰ ਨਹੀਂ ਹੈਗੀ ਜਿਹਦੇ ਨਾਲ ਮੈਂ ਤੋਪੇ ਲਗਾਵਾਂ। ਆਰ ਕੀ ਹੈ ਇੱਥੇ? ਮੋਹ। ਮੇਰੇ ਕੋਲੇ ਮੋਹ ਨਹੀਂ ਹੈਗਾ ਕਿ ਮੈਂ ਆਪਣੀ ਸਰੀਰ ਰੂਪੀ ਜੁੱਤੀ ਨੂੰ ਤਰੋਪੇ ਲਗਾਵਾਂ, ਦਿਨ ਰਾਤ ਇਹਨੂੰ ਮੋਹ ਦੀ ਗੰਢ ਦੇ ਵਿੱਚ ਪਾ ਕੇ ਰੱਖਾਂ, ਦਿਨ ਰਾਤ ਇਹਦੇ ਨਾਲ ਮੋਹ ਲਗਾ ਕੇ ਰੱਖਾਂ। ਮੈਨੂੰ ਸਰੀਰ ਨਾਲ ਮੋਹ ਨਹੀਂ ਹੈ। ਤੇ ਲੋਕ ਆਪਣੇ ਸਰੀਰ ਨਾਲ ਮੋਹ ਕਰਨ ਲੱਗੇ ਹੋਏ ਨੇ, ਰੱਬ ਨੂੰ ਤਾਂ ਭੁੱਲ ਹੀ ਗਏ। ਨਹੀਂ ਰਾਂਬੀ ਠਾਉ ਰੋਪੋਂ, ਮੇਰੇ ਕੋਲੇ ਰੰਬੀ ਨਹੀਂ ਹੈ ਕਿ ਮੈਂ ਟਾਕੀਆਂ ਲਗਾਵਾਂ। ਲੋਕ ਆਪਣੇ ਸਰੀਰ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਪਦਾਰਥ ਖਾਂਦੇ ਨੇ, ਪਤਾ ਨਹੀਂ ਕਿਹੜੀਆਂ ਕਿਹੜੀਆਂ ਮੋਹ ਦੀਆਂ, ਕਾਮ ਦੀਆਂ, ਲੋਭ ਦੀਆਂ ਟਾਕੀਆਂ ਲਗਾ ਰਹੇ ਨੇ। ਮੈਂ ਇਹਨਾਂ ਵਿਕਾਰਾਂ ਤੋਂ ਮੁਕਤ ਹਾਂ। ਨਹੀਂ ਰਾਂਬੀ ਠਾਉ ਰੋਪੋਂ, ਲੋਕ ਗੰਠ ਗੰਠ ਖਰਾ ਬਿਗੂਚਾ। ਲੋਕ ਆਪਣੇ ਸਰੀਰ ਰੂਪੀ ਜੁੱਤੀ ਨੂੰ ਗੰਢ ਗੰਢ ਕੇ, ਖਰਾ ਮਤਲਬ ਬਹੁਤ, ਬਿਗੂਚਾ ਮਤਲਬ ਖੁਆਰ ਹੋ ਰਹੇ ਨੇ, ਮੋਹ ਦੇ ਵਿੱਚ ਪਏ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਫਸੇ ਹੋਏ ਨੇ ਇਸ ਸਰੀਰ ਰੂਪੀ ਜੁੱਤੀ ਨੂੰ ਗੰਢਣ ਦੇ ਲਈ। ਉਹ ਰੱਬ ਨੂੰ ਭੁੱਲ ਚੁੱਕੇ ਨੇ, ਮੈਂ ਰੱਬ ਨੂੰ ਨਹੀਂ ਭੁੱਲਿਆ। ਲੋਕ ਗੰਠ ਗੰਠ ਖਰਾ ਬਿਗੂਚਾ, ਹੋਂ ਬਿਨ ਗੰਠ ਹੈ ਜਾਏ ਪਹੁੰਚਾ। ਮੈਂ ਜੁੱਤੀ ਨੂੰ ਨਹੀਂ ਗੰਢਦਾ, ਪਰ ਮੈਂ ਰੱਬ ਕੋਲ ਅੱਪੜਿਆ ਹਾਂ, ਉਸ ਅਵਸਥਾ ਤੱਕ ਪਹੁੰਚਿਆ ਹਾਂ ਜਿੱਥੇ ਅਕਾਲ ਪੁਰਖ ਪਰਮੇਸ਼ਰ ਹੈ। ਤਾਂਹੀਓ ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਖਿਆ ਨਾ, ਊਚ ਤੇ ਊਚ ਨਾਮਦੇਉ ਸਮਦਰਸੀ ਰਵਿਦਾਸ ਠਾਕੁਰ ਬਣਿਆਈ। ਗੁਰੂ ਰਵਿਦਾਸ ਮਹਾਰਾਜ ਰੱਬ ਬਣ ਗਏ। ਰੱਬ ਦੇ ਵਿੱਚ ਤੇ ਗੁਰੂ ਰਵਿਦਾਸ ਦੇ ਵਿੱਚ ਕੋਈ ਭੇਦ ਹੀ ਨਹੀਂ ਹੈ। ਲੋਕ ਗੰਠ ਗੰਠ ਖਰਾ ਬਿਗੂਚਾ, ਹੋਂ ਬਿਨ ਗੰਠ ਹੈ ਜਾਏ ਪਹੁੰਚਾ। ਰਵਿਦਾਸ ਜਪੈ RAM ਨਾਮਾ, ਮੈਂ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਜਪਦਾ ਹਾਂ। ਮੋਹਿ ਜਮ ਸਿਓ ਨਾਹੀ ਕਾਮਾ, ਤੇ ਮੈਨੂੰ ਜਮਾਂ ਤੋਂ ਬਿਲਕੁਲ ਵੀ ਡਰ ਨਹੀਂ ਲੱਗਦਾ। ਜਮ ਕਿਹੜੇ ਨੇ? ਕਾਮ ਕ੍ਰੋਧ ਲੋਭ ਮੋਹ ਹਉਮੈ ਹੰਕਾਰ। ਪਰ ਇਹ ਗੱਲ ਸਤਿਗੁਰਾਂ ਨੇ ਸਪਸ਼ਟ ਕਰ ਦਿੱਤੀ ਕਿ ਇਹ ਸਾਰਾ ਜਗਤ ਚਮਾਰ ਹੈ, ਮੈਂ ਇਕੱਲਾ ਚਮਾਰ ਨਹੀਂ। ਫਿਰ ਮੈਂ ਇੱਥੇ ਬੇਨਤੀ ਕਰਦੇ ਹਾਂ, ਪਰ ਗੁਰੂ ਰਵਿਦਾਸ ਮਹਾਰਾਜ ਵਰਗਾ ਚਮਾਰ ਬਣਨਾ ਬੇਗਮਪੁਰੇ ਦੇ ਵਿੱਚ ਅੱਪੜਨਾ ਹੈ। ਜਿਹੜਾ ਗੁਰੂ ਰਵਿਦਾਸ ਮਹਾਰਾਜ ਵਰਗਾ ਚਮਾਰ ਬਣ ਗਿਆ, ਉਹ ਬੇਗਮਪੁਰੇ ਦਾ ਵਾਸੀ ਹੈ। ਤੇ ਗੁਰੂ ਪਿਆਰਿਓ, ਗੁਰੂ ਨਾਨਕ, ਗੁਰੂ ਕਬੀਰ, ਗੁਰੂ ਨਾਮਦੇਵ ਮਹਾਰਾਜ ਵਰਗੇ ਰਹਿਬਰ ਬੇਗਮਪੁਰੇ ਦੇ ਵਾਸੀ ਨੇ। ਉਹ ਨੇ ਅਸਲੀ ਮਿੱਤਰ ਸਤਿਗੁਰੂ ਰਵਿਦਾਸ ਮਹਾਰਾਜ ਦੇ। ਅਸੀਂ ਵੀ ਬਣ ਸਕਦੇ ਹਾਂ ਜੇ ਸਤਿਗੁਰਾਂ ਦੀ ਬਾਣੀ ਦੇ ਮੁਤਾਬਕ ਚੱਲਾਂਗੇ। ਪਰ ਖਿਮਾ ਕਰਨਾ, ਮਾਫ ਕਰਨਾ, ਅਸੀਂ ਤਾਂ ਸਤਿਗੁਰਾਂ ਦੀ ਬਾਣੀ ਹੀ ਘਰਾਂ ਦੇ ਵਿੱਚ ਨਹੀਂ ਰੱਖੀ। ਸਾਡੇ ਘਰਾਂ ਦੇ ਵਿੱਚ ਸਤਿਗੁਰਾਂ ਦੀ ਬਾਣੀ ਨਹੀਂ ਜਿਹੜੀ ਸਾਨੂੰ ਸੇਧ ਦੇਵੇ।
ਅਸੀਂ ਸਤਿਗੁਰਾਂ ਦਾ ਦਰ ਹੀ ਛੱਡ ਦਿੱਤਾ, ਅਸੀਂ ਤਾਂ ਕਿਸੇ ਹੋਰ ਦੇ ਮੁਰੀਦ ਹੋ ਗਏ। ਹਰ ਸੋ ਹੀਰਾ ਛੱਡ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜ਼ਖ ਜਾਹੇਂਗੇ ਸਤ ਭਾਖੈ ਰਵਿਦਾਸ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਉਹ ਨਰਕਾਂ ਦੇ ਵਾਸੀ ਨੇ ਜਿਹੜੇ ਪ੍ਰਮਾਤਮਾ ਨੂੰ ਛੱਡ ਰਹੇ ਨੇ, ਤੇ ਗੁਰੂ ਰਵਿਦਾਸ ਮਹਾਰਾਜ ਤੋਂ ਵੱਡਾ ਕੋਈ ਪ੍ਰਮਾਤਮਾ ਨਹੀਂ। ਗੁਰਬਾਣੀ ਦਾ ਫੈਸਲਾ ਮੈਂ ਪਹਿਲਾਂ ਬੇਨਤੀ ਕਰਤੀ, ਮੈਂ ਫੇਰ ਬੇਨਤੀ ਕਰਦੇ ਹਾਂ, ਊਚ ਤੇ ਊਚ ਨਾਮ ਦਿਓ ਸਮਦਰਸੀ ਰਵਿਦਾਸ ਠਾਕੁਰ ਬਣਿਆਈ। ਰਵਿਦਾਸ ਸਾਡਾ ਰੱਬ ਹੈ ਤੇ ਰੱਬ ਦਾ ਦਰ ਕਦੇ ਛੱਡਣਾ ਨਹੀਂ ਚਾਹੀਦਾ। ਲੋ ਗੁਰੂ ਪਿਆਰਿਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵੀਡੀਓ ਚੰਗੀ ਲੱਗੀ ਹੋਵੇ ਵੱਧ ਤੋਂ ਵੱਧ ਸ਼ੇਅਰ ਕਰਨੀ, ਇਸ ਚੈਨਲ ਨੂੰ ਗੁਰਬਾਣੀ ਐਂਡ ਹਿਸਟਰੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾ ਕੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।